ਗੁਰੂ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ ਜੀ। ਸਾਧ ਸੰਗਤ ਜੀ, ਮਾਸਟਰ ਪੂਰਨ ਸਿੰਘ ਜੀ ਨੂੰ ਤਾਂ ਅਸੀਂ ਸਾਰੇ ਜਾਣਦੇ ਹਾਂ। ਉਹ ਕੇਵਲ ਨਾਮ ਦੇ ਹੀ ਪੂਰਨ ਨਹੀਂ ਸਨ, ਉਹ ਸਨ ਵੀ ਪੂਰਨ। ਉਹਨਾਂ ਜਿਹਾ ਸੇਵਾਦਾਰ ਦੁਨੀਆ ਵਿੱਚ ਵਿਰਲਾ ਹੀ ਹੁੰਦਾ ਹੈ। ਉਹ ਡੇਰੇ ਦੀ ਸਫਾਈ ਦੇ ਹੈੱਡ ਸਨ। ਉਹਨਾਂ ਜਿਹਾ ਸੇਵਾਦਾਰ ਬਣਨਾ ਬਹੁਤ ਮੁਸ਼ਕਿਲ ਹੈ। ਮਾਸਟਰ ਜੀ ਨੇ ਡੇਰੇ ਵਿੱਚ ਬੜੀ ਇਮਾਨਦਾਰੀ ਨਾਲ ਸੇਵਾ ਕੀਤੀ, ਇਹ ਤਾਂ ਅਸੀਂ ਸਾਰੇ ਜਾਣਦੇ ਹਾਂ। ਉਹਨਾਂ ਨੇ ਦਿਨ ਰਾਤ ਡੇਰੇ ਦੀ ਸੇਵਾ ਕੀਤੀ। ਉਹਨਾਂ ਨੇ ਡੇਰੇ ਵਿੱਚ ਸੇਵਾ ਕਰਕੇ ਇੱਕ ਮਿਸਾਲ ਕਾਇਮ ਕੀਤੀ ਕਿ ਸੇਵਾ ਕਿਵੇਂ ਕੀਤੀ ਜਾਂਦੀ ਹੈ। ਇੱਕ ਵਾਰੀ ਬਾਬਾ ਜੀ ਨੇ ਜਿੰਨੇ ਵੀ ਡਿਪਾਰਟਮੈਂਟ ਸਨ, ਉਹਨਾਂ ਦੇ ਹੈੱਡ ਬੁਲਾ ਕੇ ਮੀਟਿੰਗ ਕੀਤੀ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦੱਸੇ ਕਿ ਡੇਰੇ ਵਿੱਚ ਇੰਜ ਹੋਣਾ ਚਾਹੀਦਾ ਹੈ। ਸਾਰਿਆਂ ਤੋਂ ਬਾਅਦ ਬਾਬਾ ਜੀ ਨੇ ਮਾਸਟਰ ਜੀ ਨੂੰ ਕਿਹਾ, ਤੁਸੀਂ ਕੋਈ ਆਪਣਾ ਸੁਝਾਅ ਨਹੀਂ ਦਿਓਗੇ? ਤਾਂ ਮਾਸਟਰ ਜੀ ਨੇ ਕਿਹਾ, ਬਾਬਾ ਜੀ, ਮੈਂ ਇੱਕ ਬੇਨਤੀ ਕਰਨੀ ਹੈ ਕਿ ਮੇਰੀ ਜੋ ਸੰਗਤ ਹੈ, ਕਿਸੇ ਦੀ ਡਿਊਟੀ 1 ਵਜੇ ਹੁੰਦੀ ਹੈ, ਕਿਸੇ ਦੀ 2 ਵਜੇ ਸ਼ੁਰੂ ਹੁੰਦੀ ਹੈ। ਉਹ ਭਜਨ ਸਿਮਰਨ ਨਹੀਂ ਕਰ ਸਕਦੇ, ਤੁਸੀਂ ਉਹਨਾਂ ਦੀ ਹਾਜ਼ਰੀ ਲਾ ਦਿਆ ਕਰੋ। ਮਾਸਟਰ ਜੀ ਨੇ ਆਪਣੇ ਲਈ ਕੁਝ ਨਹੀਂ ਮੰਗਿਆ, ਆਪਣੀ ਸੰਗਤ ਲਈ ਹੀ ਮੰਗਿਆ। ਜਦੋਂ ਬਾਬਾ ਜੀ ਨੇ ਮਾਸਟਰ ਜੀ ਦੀ ਬੇਨਤੀ ਸੁਣੀ ਤਾਂ ਕਿਹਾ ਕਿ ਆਪ ਇੰਨੇ ਪਰੇਸ਼ਾਨ ਕਿਉਂ ਹੁੰਦੇ ਹੋ? ਮੈਂ ਸੰਗਤ ਦੀ ਹਾਜ਼ਰੀ ਵੀ ਲਾ ਦੇਵਾਂਗਾ ਅਤੇ ਧੁਰ ਧਾਮ ਵੀ ਲੈ ਜਾਵਾਂਗਾ। ਮਾਸਟਰ ਜੀ ਨੇ ਹੱਥ ਜੋੜ ਕੇ ਬਾਬਾ ਜੀ ਦਾ ਸ਼ੁਕਰੀਆ ਕੀਤਾ। ਤਾਂ ਇੱਕ ਹੈੱਡ ਨੇ ਕਿਹਾ, ਬਾਬਾ ਜੀ, ਆਪ ਮਾਸਟਰ ਜੀ ਨੂੰ ਇੰਨਾ ਪਿਆਰ ਕਿਉਂ ਕਰਦੇ ਹੋ? ਤਾਂ ਬਾਬਾ ਜੀ ਨੇ ਮੁਸਕਰਾ ਕੇ ਕਿਹਾ, ਇਸ ਦਾ ਜਵਾਬ ਮੈਂ ਹੁਣੇ ਦੇ ਦਿੰਦਾ ਹਾਂ। ਬਾਬਾ ਜੀ ਨੇ ਕਿਹਾ, ਤੁਹਾਡੀਆਂ ਜੇਬਾਂ ਵਿੱਚ ਜੋ ਕੁਝ ਵੀ ਹੈ ਕੱਢ ਕੇ ਟੇਬਲ ਤੇ ਰੱਖ ਦੇਵੋ। ਸਾਰਿਆਂ ਨੇ ਆਪਣੀਆਂ ਆਪਣੀਆਂ ਜੇਬਾਂ ਖਾਲੀ ਕਰ ਦਿੱਤੀਆਂ। ਕਿਸੇ ਦੀ ਜੇਬ ਵਿੱਚ ਪਰਸ, ਕਿਸੇ ਦੀ ਜੇਬ ਵਿੱਚੋਂ ਮੋਬਾਈਲ ਨਿਕਲਿਆ। ਤਾਂ ਬਾਬਾ ਜੀ ਨੇ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੀ, ਤੁਸੀਂ ਵੀ ਆਪਣੀ ਜੇਬ ਖਾਲੀ ਕਰ ਦਿਓ। ਉਹਨਾਂ ਦੀ ਜੇਬ ਵਿੱਚੋਂ ਟੌਫੀਆਂ ਦੇ ਪੰਨੇ, ਬਿਸਕੁਟ ਦੇ ਰੈਪਰ ਤੇ ਕਚਰਾ ਹੀ ਨਿਕਲਿਆ। ਸਾਰੇ ਚੁੱਪ ਹੋ ਗਏ। ਫਿਰ ਬਾਬਾ ਜੀ ਨੇ ਕਿਹਾ, ਹੁਣ ਪਤਾ ਲੱਗਿਆ ਮੈਂ ਮਾਸਟਰ ਜੀ ਨੂੰ ਇੰਨਾ ਪਿਆਰ ਕਿਉਂ ਕਰਦਾ ਹਾਂ। ਅਸੀਂ ਸੇਵਾ ਘੱਟ ਤੇ ਵਿਖਾਵਾ ਜ਼ਿਆਦਾ ਕਰਦੇ ਹਾਂ ਤੇ ਸੇਵਾ ਵੀ ਆਪਣੀ ਮਨਪਸੰਦ ਦੀ ਕਰਨਾ ਚਾਹੁੰਦੇ ਹਾਂ। ਜੇ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ ਤਾਂ ਮਾਸਟਰ ਜੀ ਤੋਂ ਸਿੱਖਣਾ ਚਾਹੀਦਾ ਹੈ। ਇੱਕ ਵਾਰ ਕਿਸੇ ਨੇ ਬਾਬਾ ਜੀ ਤੋਂ ਪੁੱਛਿਆ ਕਿ ਡੇਰੇ ਵਿੱਚ ਪੂਰਾ ਸੇਵਾਦਾਰ ਕੌਣ ਹੈ? ਤਾਂ ਬਾਬਾ ਜੀ ਨੇ ਕਿਹਾ, ਮਾਸਟਰ ਜੀ, ਅਤੇ ਅੱਧਾ ਸੇਵਾਦਾਰ ਮੈਂ ਹਾਂ। ਜਦੋਂ ਗੁਰੂ ਇੰਨੀ ਗੱਲ ਕਹਿ ਦੇਣ, ਜੀਵ ਦਾ ਸੰਸਾਰ ਵਿੱਚ ਆਉਣਾ ਸਫਲ ਹੋ ਜਾਂਦਾ ਹੈ। ਮਾਸਟਰ ਜੀ ਡੇਰੇ ਵਿੱਚ ਉਹ ਮਿਸਾਲ ਕਾਇਮ ਕਰਕੇ ਗਏ ਹਨ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਵੇਗਾ। ਜਦੋਂ ਇੱਕ ਸੱਚੇ ਸੇਵਾਦਾਰ ਦਾ ਨਾਮ ਲਿਆ ਜਾਵੇਗਾ ਤਾਂ ਮਾਸਟਰ ਜੀ ਦਾ ਨਾਮ ਸਭ ਤੋਂ ਉੱਪਰ ਆਵੇਗਾ। ਐਸੀਆਂ ਰੂਹਾਂ ਦੁਨੀਆ ਤੇ ਬਹੁਤ ਘੱਟ ਆਉਂਦੀਆਂ ਹਨ, ਜਿਹੜੀਆਂ ਆਪਣੇ ਗੁਰੂ ਨੂੰ ਸੱਚੇ ਦਿਲੋਂ ਪਿਆਰ ਕਰਦੀਆਂ ਹਨ।
ਸੇਵਾ ਕਰਕੇ ਮਾਸਟਰ ਜੀ ਸਾਨੂੰ ਦੱਸ ਗਏ ਹਨ ਕਿ ਸੇਵਾ ਕਿਸ ਨੂੰ ਕਹਿੰਦੇ ਹਨ। ਬੇਸ਼ੱਕ ਉਹ ਸਾਡੇ ਵਿੱਚ ਨਹੀਂ ਹਨ, ਪਰ ਉਹ ਸੰਗਤ ਦੇ ਦਿਲਾਂ ਵਿੱਚ ਧੜਕਦੇ ਰਹਿਣਗੇ। 20 ਜਨਵਰੀ 2018 ਦੁਪਹਿਰ ਦੇ 2:30 ਵਜੇ ਉਹ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ।